ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸਲੋਕ ਮਹਲਾ 3 ਮਾਇਆ ਮਮਤਾ ਮੋਹਣੀ

ਗੁਰੂਖ ਖਾਦੇ ਗੁਰੂਖ ਬੋਲੇ ਅਜੇ ਸਾਚੇ ਨਾਮ ਚ ਗੁਲਾਯਾ ਬਿਨ ਨਾਮਾ ਜਾਗਰਤਾ ਵਾਲਾ ਬਿਰਹਾ ਗੁਰੂਖ ਲਦਈ ਆਇਆ ਤੰਨਾ ਕਰਤੇ ਆਹ ਨਿਹਾਲ ਜਨਮ ਗਵਾਇਆ ਸੁਖ ਦਾਤਾ ਵਰ ਨਾਵਾ ਸਾਇਆ ਨਾਨਕ ਨਾਮ ਨਾਮ ਕੋ ਮਿਲਿਆ ਜਿਨ ਕੋ ਗੁਰ ਦੇਖ ਪਾਇਆ ਮਹਲਾ 3 ਜੀ ਕਰਹੀ ਮੈਂ ਅੰਮ੍ਰਿਤ ਪ੍ਰਭੂ ਰਹਾ ਮਾਨ ਮੋਕਾ ਸਾਦ ਨਾ ਪਾਇਆ ਜਿਉ ਕਸਤੂਰੀ ਮੇਰਗ ਨ ਜਾਣ ਪਰਮਾਦਾ ਪਰਵ ਕੁਲਾਇਆ ਅੰਮ੍ਰਿਤ ਕਾਜ ਵੇਖ ਸੰਗ ਰਾ ਕਰਤਾ ਆਪ ਖਵਾਇਆ ਮੁਖਵਰਲੇ ਸੋਜੀ ਪਾਈ ਤੈਨ ਅੰਦਰ ਬ੍ਰਹਮ ਦਿਖਾਇਆ ਤਾਨ ਮਨ ਸੀਤ ਲ ਹੋਇਆ ਰਸਨਾ ਹਰ ਸਾਧ ਆਇਆ ਸਬਦੇ ਹੀ ਨਾਉ ਉਪਜ ਸਬਦੇ ਮੇਲ ਮਿਲਾਇਆ ਦੇਨ ਸਭ ਦਾ त्याही एस रूप नरेख अदृष्ट कहो जन क्यों त्याही है नरहुकार निरंजन हर अगम क्या कह ਆਇਆ ਗੁਰਪੁਰਾ ਦੇ ਖਾਲਿਆ ਗੁਰ ਸੇਵਾ ਪਾਈਆ ਜਿਸ ਆਪ ਬੁਝਾਏ ਆਪ ਸੋ ਹਰ ਮਾਰਗ ਕਾਈਆ ਸਾਵਾ ਰਾਵੀ ਗੁਰ ਜੀ ਕੀ ਖਤਹਿ ਸਲੋਕ ਮਹੱਲਾ 3 ਜਾਓ ਮਾਇਆ ਮਮਤਾ ਮੋਹਣੀ ਜਿਨ ਵਿਣ ਤੰਤਾ ਜਗ ਖਾਇਆ ਮਨ ਮੁਖ ਖਤਹਿ ਗੁਰ ਮੁਖ ਉਬਰੇ ਜਿਨੇ ਸਾਚ ਨਾਮ ਚਿਤ ਲਾਇਆ ਸਨਮਾਨਯੋਗ ਗੁਰੂ ਗੁਰੂ ਪਿਆਰੀ ਗੁਰਸਵਾਰੀ ਗੁਰੂ ਕੀ ਸਾਜੀ ਨਵਾਜੀ ਸਾਧ ਸੰਗਤ ਜੀਓ ਅੱਜ ਦਾ ਇਹ ਪਾਵਨ ਪਵਿੱਤਰ ਹੁਕਮ ਸੋਰਠ ਕੀ ਬਾਹਰ ਅੰਦਰ ਸਲੋਕ ਤੀਸਰੀ ਗੁਰੂ ਨਾਨਕ ਸੇਵਾ ਦੇ ਪੁੰਜ ਬਹਾਨ ਸਤਿਗੁਰੂ ਸ਼੍ਰੀ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਦੀ ਪਾਵਨ ਰਸਨਾ ਤੋਂ ਚਾਰਨ ਹੋਈ ਪੌੜੀ ਤਾਂ ਤਾਂ ਸਤਿਗੁਰੂ ਸੋਢੀ ਸੁਲਤਾਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦੀ ਪਾਵਨ ਅਸਨਾ ਪ੍ਰਚਾਰਨ ਹੋਈ ਇਹ ਪਾਵਨ ਪਵਿੱਤਰ ਹੁਕਮ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਪਵਿੱਤਰ ਅੰਗ 643 ਉੱਪਰ ਸਵਾਇ ਮਨ ਹੈ ਸਤਿਗੁਰ ਜੀ ਕਿਰਪਾ ਕਰਨ ਕੇ ਪਾਵਨ ਹੁਕਮ ਸਾਡੇ ਹਿਰਦੇ ਵਿੱਚ ਵਸੇ ਸਾਡਾ ਗੁਰੂ ਕਰਾਇਆ ਗਾਇਆ ਸੁਣਿਆ ਸਫਲ ਹੋ ਜਾਏ ਥੋਲਾ ਚੁਕਾਂ ਦੀ ਖਵਾ ਕਰਨੀ ਬਲਾਉ ਫਤੇ ਜੀ ਵਾਹਿਗੁਰੂ ਜੀ ਕਾ ਖਾਲਸਾ गुरू जी फत